ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂੰ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ। ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ, ਕੋਈ ਤੋਕੜ ਗੱਭਣ ਆ। ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ। ਬਾਕੀ ਜੋ ਵੀ ਆ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚੀਜ਼ਾਂ ਜੀ। ਤੇ ਨਾਮ ਦੱਸ ਦੇ ਇੱਕ ਵਾਰੀ ਫਿਰ,
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲਦਾ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ,
ਤੇ ਅੱਜ ਦੋ ਮੱਝਾਂ ਤੇ ਦੋ ਗਾਵਾਂ।
ਦੋ ਗਾਵਾਂ। ਹਾਂਜੀ, ਬੂਰੀ ਤੋਂ ਕਰ ਲਈਏ।
ਪਹਿਲਾਂ ਕਿਹੜੀ ਵਿਖਾ ਦਈਏ? ਚਲੋ ਪਹਿਲਾਂ ਪੂਰੀ ਵਿਖਾ ਦਈਏ।
ਦੇਖੋ ਵੀਰ ਜੀ, ਸੱਤ ਕਿਲੋ ਆ ਦੁੱਧ, ਅੱਠ ਕਿਲੋ ਆ, ਪਰ ਸੱਤ ਕਿਲੋ ਦੁੱਧ ਸਾਡੇ ਕੋਲ ਜੀ ਜੂ ਨਹੀਂ ਲਾਉਂਦੀ।
ਅੱਛਾ।
ਦੁੱਧ ਸੱਤ ਕਿਲੋ ਹੋਊਗਾ ਇਹਦੇ ਕੋਲ।
ਅੱਛਾ। ਅੱਛਾ, ਠੀਕ ਆ।
ਹਾਂ, ਤੇ ਇਹਨੂੰ ਚਾਲੀ ਦਿਨ ਬਣੀ ਨੂੰ ਹੋਏ ਜੇ, ਜੋ ਮੇਰਾ ਕੋਈ ਵੀ ਡਾਕਟਰ ਚੈੱਕ ਕਰਦਾ, ਚਾਲੀ ਦਿਨਾਂ ਦੀ ਕਰਾਸਦਾ।
ਤੇ ਹੈਗੀ ਬੱਚੇ ਤੋਂ?
ਅਗਲੇ ਥਾਂ ਦੀ ਜਮਾਂਦਰੂ ਤੇਲ ਜਾ ਵੇਖੋ, ਜਮਾਂਦਰੂ ਤੇਲ ਅਗਲੇ ਥਾਂ ਦੀ ਜਮਾਂਦਰੂ ਹੀ ਆ।
ਅੱਛਾ। ਅੱਛਾ, ਅਗਲਾ ਥਣ ਨਹੀਂ ਚੱਲਦਾ ਇਹਦਾ। ਠੀਕ ਆ।
ਹਾਂ,
ਤੇ ਬਾਕੀ ਇਹ ਆ ਵੀ ਝੋਟੀ ਜਿਹੜੀ ਪੂਰੀ ਖੂਬਸੂਰਤ ਆ, ਸੋਹਣੀ ਝੋਟੀ, ਇਹਦੇ ਬੱਚੇ ਲੈਣ ਵਾਲੀ ਆ।
ਇਹਦੇ ਭਾਈ ਗਾਂ ਬੱਚਾ ਬੁੱਚੇ ਲੈਣ ਵਾਲੀ ਹੋਣੀ ਕਿਤੇ ਗਾਂ। ਤੇ ਦੁੱਧ ਵੀ ਚਵਾਈ ਕਰੋ, ਇਸ ਧਾਰਾ ਮਰਾਉਣੇ, ਇਹ ਹੋਣਾ ਕਿ ਪਹਾੜਾ ਪਾਉਣਾ ਵਾ ਆਪਾਂ ਕੋਈ ਨੂੰ ਟੀਕਾ ਲਾਉਣਾ ਨਾਲ ਲਾਓ।
ਅੱਛਾ। ਅੱਛਾ, ਸੱਤ ਅੱਠ ਕਿਲੋ ਹੁਣ ਜਿਹੜਾ ਦੁੱਧ ਕਹਿੰਦੇ ਵੀ ਹੈਗਾ ਇਹਦੇ ਕੋਲ।
ਜੇ ਨਹੀਂ ਆ ਵੇਖੋ ਸੀਲ ਆ, ਜਿੱਥੇ ਮਰਜ਼ੀ ਬੈਗ ਚੋਲੇ ਨੂੰ ਏਦਾਂ ਹੀ
ਠੀਕ ਆ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ ਇੱਥੇ। ਠੀਕ ਆ।
ਬੜਾ
ਬਾਕੀ ਇਹ ਆ ਵੀ ਨੀਲੀ ਬੂਰੀ ਆ ਜਿਹੜੀ ਗੋਲ ਸਿੰਗ ਦੀ ਝੋਟੀ, ਸੋਹਣੀ ਸੋਹਣ ਪੁਣੇ ਚ ਆ ਝੋਟੀ ਪੂਰੀ।
ਸੋਹਣੀ ਰੱਜ ਕੇ।
ਚਲੋ ਬਾਕੀ ਜੋ ਕੁਦਰਤੀ ਜੋ ਹੋਣਾ ਵਾ ਉਹ ਹੋਇਆ ਵਾ।
ਬਾਕੀ ਭਾਈ ਤੁਹਾਨੂੰ ਕੋਈ ਨਾ ਕੋਈ ਸੋਹਣੇ ਲੱਗਣ ਤੋਂ ਵੱਜ ਲੱਗ ਹੀ ਜਾਂਦੀ ਆ।
ਹਾਂਜੀ, ਇਹ ਕੁਦਰਤੀ ਬੱਜ ਲੱਗੀ ਆ ਜਿਹੜੀ।
ਏਦਾਂ ਬਹਿ ਜਾ ਬਸ, ਇਹਦੇ ਕੋਈ ਭਾੜਾ ਨਹੀਂ ਪਾਉਣਾ
ਤੇ ਬਾਕੀ ਇਹ ਆ ਵੀ ਚਲੋ ਜਿਹਨੇ ਸੋਹਣ ਪੁਣੇ ਚ ਰੱਖਣੀ ਆ ਉਹਨਾਂ ਲਈ ਚੰਗੀ ਆ।
ਭਾਈ, ਕੋਈ ਭਾੜਾ ਨਹੀਂ ਪਾਉਣਾ, ਕੋਈ ਟੀਕਾ ਲਾਉਣਾ ਉਹਨਾਂ ਕੀ ਜਾਈ ਏਦਾਂ, ਮਤਲਬ ਲੱਤਾਂ ਨੂੰ ਮੰਗਾ ਪਾ ਲਈ ਮਾੜਾ ਜਿਹਾ।
ਅੱਛਾ। ਅੱਛਾ, ਠੀਕ ਹੈ। ਥੱਲੇ ਜਿਹੜਾ ਲੱਤਾਂ ਨੂੰ ਰੱਸੀ ਗਜਾਈ ਆ।
ਹਾਂ, ਏਦਾਂ ਪਾ ਕੇ ਬਸ ਬਹਿ ਜਾਣਾ, ਕੋਈ ਭਾੜਾ ਨਹੀਂ, ਕੁਛ ਨਹੀਂ ਪਾਉਣਾ, ਏਦਾਂ ਹੀ।
ਅੱਛਾ, ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ, ਦਿਖਾ ਦਿਓ ਵੀਰ ਜੀ ਚਵਾ ਫਿਰ। ਆ ਪਿਛਲੇ ਥਣਾਂ ਦਾ ਜਿਹੜਾ ਚਵਾ ਦੇਖ ਸਕਦੇ ਜੀ।
ਉਹ ਵੀ ਥਣ ਦਾ ਚਵਾ ਦਿਖਾ ਦੇਵੇ ਜੀ।
ਹਲੋ ਵੀਰ ਜੀ। ਭਾਈ ਤਿੰਨ ਥਾਂ ਦੇ ਮੋਗੇ ਵਰਗੇ ਕਿਤੇ ਬੰਦਾ ਲੈ ਜਾਣਾ ਘਰ ਰੱਖਣਾ ਕਿਤੇ ਮੱਝ ਨੂੰ, ਕਿਤੇ ਯਾਦ ਹੀ ਕਰੂਗਾ।
ਹਾਂਜੀ
ਤੇ ਮੱਝ ਹੈ ਹੀ ਬੜੀ ਚੰਗੀ ਕਰਮ ਵਾਲੀ ਇਹਦੇ। ਉਹਦਾ ਕਿਤੇ ਨਿਕਲ ਆਈ ਨਾ ਚਾਹ ਨਹੀਂ ਹੁੰਦਾ ਕੋਈ, ਇਹ ਨਹੀਂ ਆਪਾਂ ਆਂਦੇ ਜਿਹੜਾ ਡਾਕਟਰ ਚੈੱਕ ਕਰਦਾ ਪਿੱਛਾ ਕੱਢ ਕਰ ਲਿਆ ਕਰਾਏ।
ਹਾਂਜੀ। ਅੱਛਾ,
ਹਾਂ, ਟੀਕਾ ਬਣੀ ਕਿਹੜਾ ਮਹਿੰਗਾ ਬੜਾ ਖਣੇ ਟੀਕਾ ਭਰਾਇਆ ਨੂੰ ਅਸੀਂ।
ਠੀਕ ਆ। ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ।
ਮਾੜੀ ਮੈਂ
ਬਾਕੀ ਆ ਹੈਗੀ ਉਸ ਤਰ੍ਹਾਂ ਠੰਡੀ ਧੀਰੀ ਆ, ਮੁੱਲ ਜਿਹੜਾ ਹੁਣੇ ਤੁਹਾਨੂੰ ਇਹਦਾ ਦੱਸਦੇ ਆ। ਧਾਰਾ ਮਾਰਦੇ ਮਾਰਦੇ ਵਾਹਵਾ ਹੀ ਝੋਲੀ ਵੀਰ ਜੀ ਉਹਨਾਂ ਨੇ।
ਸੀਲ ਆ ਭਾਜੀ, ਹੋਇਆ ਨਹੀਂ ਆ ਏਦਾਂ ਜਿੱਦਾਂ ਮਰਜ਼ੀ, ਇਹਨੂੰ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਆ।
ਹਾਂਜੀ, ਠੀਕ ਆ,
ਆ ਠੰਡੀ ਧੀਰੀ ਆ ਤਾਂ ਭਾਵੇਂ ਦਿਹਾੜੀ ਦੇ ਦਸ ਨਾਲ ਚੋਈ ਜਾਵੇ, ਇਹਨੇ ਕੋਈ ਕਹਿਣਾ ਥੋੜ੍ਹਾ ਨਹੀਂ ਹੈਗਾ।
ਠੀਕ ਆ,
ਭਾਈ ਮੇਰੇ ਘਰ ਭਾਵੇਂ ਤਿੰਨ ਡੰਗ ਚੋਵੇ, ਸੱਤ ਕਿਲੋ ਦੁੱਧ ਕੰਡੇ ਵਾਲਾ ਮਿਲ ਗਿਆ ਕਿਤੇ ਮੇਰੇ ਘਰੋਂ।
ਠੀਕ ਆ।
ਏਰੀਆ ਦੇ ਵਿੱਚ ਦੋ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਂਦਾ ਰਹੇ ਸਾਡੇ ਘਰ।
ਅੱਛਾ,
ਕਿਸੇ ਘਰ ਜਾ ਕੇ ਲੱਤ ਮਾਰ ਜੇ ਜਾਂ ਵੀ ਗਰੰਟੀ ਆਪਣੀ।
ਠੀਕ ਆ,
ਏਦਾਂ ਮੰਗਾ ਪੋਦੇ ਕੋਈ ਪਹਾੜਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ।
ਠੀਕ ਆ। ਇਸ ਤਰ੍ਹਾਂ ਖਲੋਤੀ ਜਿਹੜੀ ਰਮਾਨ ਨਾਲ, ਕੋਈ ਗੱਲ ਹੀ ਨਹੀਂ ਆ।
ਹਾਂਜੀ,
ਇਹ ਆ ਵੀ ਇੱਕ ਚਲੋ ਘਰ ਦਾ ਵਧੀਆ ਸਾਰੀ ਜਾਊਗੀ ਤੇ ਨਾਲੇ ਘਰੇ ਘਰੇ ਬੱਝੀ ਵੀ ਸੋਹਣੀ ਲੱਗੂਗੀ।
ਨਹੀਂ ਭਾਜੀ, ਦੁੱਧ ਨੌ ਦਸ ਕਿਲੋ ਕਰਨਾ ਤੇ ਹਾਂ ਬਾਹਰ ਬਦਲ ਗਈ, ਤੁਹਾਨੂੰ ਪਤਾ ਹੋਣਾ। ਕਰ ਦਈਏ
ਹਾਂਜੀ, ਦੱਸੀਏ ਮੁੱਲ।
ਦੱਸੋ। ਹਲੋ ਵੀਰ ਜੀ, ਮੇਰਾ ਵੀ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਟਾਈਮ ਆਪਾਂ ਦੱਸ ਦਈਏ ਨਾ, ਦੱਸਣਾ ਚਾਹੀਦਾ ਟਾਈਮ ਹੀ।
ਬਾਕੀ ਇਸ ਤਰ੍ਹਾਂ ਰੱਸੀ ਖੋਲ ਲੈਣ ਆਹ ਤੇ ਜੇ। ਹਾਂਜੀ ਹਾਂਜੀ।
ਹਾਂ, ਆ ਵੇਲੋ ਪੌਣੇ ਦਸ ਹੋ ਗਏ ਜੀ।
ਦਸ ਨੌ ਵੱਜ ਕੇ ਤੇ ਤਰਤਾਲੀ ਮਿੰਟ ਹੋਏ ਆ।
ਤੇ ਇਹਨੂੰ ਭਾਵੇਂ ਸ਼ਾਮਾਂ ਨੂੰ ਚੋਵੇ, ਸਵੇਰੇ ਚੋਵੇ, ਫੇਰ ਰੰਗ ਚੋਵੇ। ਭਾਜੀ ਅੱਜ ਤੁਸੀਂ ਵੀ ਲੇਟ ਹੋ ਗਏ ਨਾ, ਮੀਂਹ ਮੂੰਹ ਪੈ ਡਿਆ ਨਾ।
ਠੀਕ ਆ। ਅੱਜ ਮੀਂਹ ਪੈਣ ਡਿਆ ਸਵੇਰ ਦਾ ਹੀ ਤੇ ਉਹਦੇ ਕਰਕੇ ਥੋੜਾ ਅਸੀਂ ਵੀ ਲੇਟ ਹੋ ਗਏ ਆ।
ਹਾਂ
ਤੇ ਜੇ ਆ ਪੂਰੀ ਖਾਲੀ ਨਹੀਂ ਹੋਈ ਹੱਲੇ ਜਿਹੜੀ ਆਪਾਂ ਦੇਖ ਸਕਦੇ ਹਾਂ, ਥੋੜਾ ਪਤਾ ਵਾ।
ਹਾਂ ਭਾਜੀ, ਭਾਵੇਂ ਕੋਈ ਹੁਣ ਚੋਈ ਆਪਾਂ ਪੌਣੇ ਦਸ ਵਜੇ, ਸ਼ਾਮਾਂ ਨੂੰ ਕੋਈ ਫੇਰ ਚੋਵੇ ਆਣ ਕੇ, ਸਵੇਰੇ ਫੇਰ ਚੋਵੇ ਆਣ ਕੇ।
ਹਾਂਜੀ ਹਾਂਜੀ ਹਾਂਜੀ।
ਲੇਟ ਵੇਲੋ ਕਿੰਨੀ ਚੋਈਏ।
ਲੇਟ ਹੋ ਗਏ ਨਾ ਅੱਜ।
ਹਾਂ, ਤੁਸੀਂ ਲੇਟ ਹੋ ਗਏ ਮੀਂਹ ਕਰਕੇ।
ਹਾਂਜੀ, ਤੇ ਮੁੱਲ ਫਿਰ ਇਹਦਾ
ਮੁੱਲ ਵੀ ਜਿਹਦਾ ਕਰਦਾ ਮੈਂ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਦੇਣੀ। ਹਾਂ ਨਹੀਂ
ਹੋਰ ਕਰੀਏ ਮਾਨਤਾਨ।
ਜੱਸ ਨੂੰ ਹੋਰ ਥੱਲੇ ਆਉਣ ਦੋ।
ਛਪੰਜਾ ਹੀ ਦੇ ਦਈਏ ਪੂਰੇ ਭਾਜੀ, ਪਚਵੰਜਾ ਹਜ਼ਾਰ ਦੀ ਝੋਟੀ ਦੇਣੀ ਏ, ਸਿਰਫ ਜਿੱਤੋਂ ਪੰਜ ਸੌ ਰੁਪਏ ਛੋੜ ਹੀ ਹੋਣੀ ਹੈ।
ਅੱਛਾ, ਠੀਕ ਹੈ। ਇਹ ਆ ਵੀ ਹਾਂਜੀ,
ਝੋਟੀ ਜਿਹੜਾ ਪਚਵੰਜਾ ਦੀ ਲੈ ਗਿਆ ਯਾਦ ਹੀ ਕਰੂ ਵਾਕਿਆ, ਭਾਵੇਂ ਇਹਦੇ ਬਰਾਬਰ ਦੇ ਸੱਜਰ ਮੱਝ ਬੰਨ ਕੇ ਚੋੜੇ, ਦੁੱਧ ਵਧੀਆ, ਗਾਂ ਚਾਲੀਆਂ ਦਾ ਕੋਈ ਡਾਕਟਰ ਚੈੱਕ ਕਈ ਕਰਦੇ ਆ।
ਠੀਕ ਆ, ਤੁਸੀਂ ਕਹਿੰਦੇ ਵੀ ਚੰਗਾ ਭਰਾਇਆ ਵਾ।
ਵਧੀਆ ਭਾਜੀ ਨੂੰ ਟੀਕਾ ਭਰਾਇਆ ਉਹਨੇ ਵਧੀਆ, ਉਹ ਦੋ ਹਜ਼ਾਰ ਪੰਜ ਸੌ ਦਾ ਟੀਕਾ ਭਰਾਇਆ ਭਰਾ ਉਹਨੂੰ ਨੀਲਾ ਨੀਲੀ ਬੂਰੀ ਦਾ ਗਾਂ ਬੱਚੀ ਬੁੱਚੀ ਵਾਲਾ।
ਅੱਛਾ, ਠੀਕ ਆ।
ਹਾਂ
ਤੇ ਬਾਕੀ ਇਹ ਆ ਵੀ ਜਿੰਨੇ ਘਰੇ ਇਹ ਆ ਵੀ ਬੱਝੀ ਸੋਹਣੀ ਲੱਗੇ ਉਹਨਾਂ ਵੀਰਾਂ ਵਾਸਤੇ ਹੈਗੀ ਵੀ ਝੋਟੀ ਆ।
ਹਾਂ,
ਤੇ ਆਹ ਜਿਹੜੀ ਮੱਝ ਜੇ ਹੁਣ?
ਜੇ ਕਿਸੇ ਕਾ ਜਾ ਕੇ ਲੱਤ ਮਾਰੇ ਵੰਗਾ ਪਾ ਕੇ ਚੋਲੇ ਏਦਾਂ ਬਸ।
ਅੱਛਾ, ਆਹ ਮੱਝ ਹੁਣ ਜਿਹੜੀ?
ਹਾਂ, ਇਹ ਮੱਝ ਭਾਜੀ ਗੱਭਣ ਜੇ ਬਸ ਤਿਆਰ ਹੀ ਆ, ਪੰਜ ਸੱਤ ਦਿਨ ਹੀ ਲੈ ਲਈ, ਦਸ ਦਿਨ ਲੈ ਜੂਗੀ।
ਅੱਛਾ,
ਇਹਦੀ ਗਰੰਟੀ ਆਈ ਜੇ ਪੰਦਰਾਂ ਸੋਲਾਂ ਕਿਲੋ ਦੀ।
ਇਹ ਕਿੰਨਾ ਕੁ? ਅੱਛਾ,
ਪੰਦਰਾਂ ਵੇਖੋ ਪਤਾ ਲੱਗਣ ਡਿਆ ਤੁਹਾਨੂੰ, ਹਜੇ ਦਸ ਤੋਂ ਬਾਰਾਂ ਦਿਨ ਵੀ ਖਰਚਦੀ ਏ।
ਠੀਕ ਹੈ। ਅੱਛਾ, ਤੇ ਥ ਥਣ ਥਣ ਓਕੇ ਜੇ ਸਾਰੇ?
ਵੇਲੋ ਬਹਾਨਾ ਆਹ ਵੇਖੋ ਸਭ ਭਾਜੀ ਕਿਤੇ ਆਹ ਵੇਖੋ ਓਕੇ ਆ।
ਤੋਰੋ ਫਿਰ ਇੱਕ ਦਿਨ।
ਮਾੜਾ ਜਿਹਾ ਕੱਲ ਲਾਉਣ ਲੱਗਾ ਮਾੜੀ ਰਗੜ ਲੱਗੀ ਤੁਹਾਨੂੰ, ਮਾੜੀ ਕਰਾ ਦਿਓ, ਰਗੜ ਜੀ ਲੱਗੀ ਉਹ ਕਿੱਥੇ ਆ ਮਾੜਾ ਜਿਹਾ ਲੈ ਆਓ, ਮਾੜੇ ਦੱਸਣਾ ਚੰਗਾ ਦਾ ਆ।
ਕੱਲ ਕਹਿੰਦੇ ਵੀ ਗੱਡੀ ਤੇ ਲਾਉਣ ਲੱਗੇ ਥੋੜੀ ਜਿਹੀ ਰਗੜ ਲੱਗੀ ਆ।
ਮਾੜੀ ਜਿਹੀ ਨਾ ਉਦਾਂ ਰਗੜਿਆ ਉਤਲੇ ਬੰਨੇ ਹੀ ਆ। ਆਵੇ ਥੱਲੇ ਨਹੀਂ ਗਿਆ, ਥੱਲੇ ਆਪ ਉੱਤੇ ਮਾੜੀ ਜਿਹੀ ਰਗੜਿਆ ਸੋਗੀ ਇਹਦੇ।
ਠੀਕ ਹੈ,
ਉਹ ਰਾਤੀ ਨੇ ਤੇ ਛਾਲ ਜੀ ਮਾਰਤੀ ਨੇ ਕੱਲ, ਉਹਦਾ ਸੋ ਗਿਆ ਵੀ ਉਦਾਂ ਨਹੀਂ ਕੋਈ ਗੱਲ ਵੀ ਉਦਾਂ ਥਾਂ ਚੋਂ ਆਇਆ ਵਧੀਆ ਹੋਣੇ ਚੀਪਾ।
ਠੀਕ ਆ। ਆਹ ਦੇਖ ਸਕਦੇ ਜੀ, ਚੀਪਾ ਜਿਹੜਾ ਪੂਰਾ ਵਧੀਆ ਆਉਂਦਿਆ ਵਾ। ਤੇ ਬਾਕੀ ਆ ਥੱਲਿਓਂ ਦੇਖ ਸਕਦੇ ਜੀ ਆਪਾਂ ਇੱਕ ਵਾਰੀ, ਥੱਲਿਓਂ ਚੰਗੀ ਭਰਨੀ।
ਚਲੋ ਜੀ ਸਭ ਚੀਪਾ ਕੱਢਿਆ ਨਾ, ਇਹ ਭਾਈ ਚੌਦਾਂ ਪੰਦਰਾਂ ਕਿਲੋ ਦਾ ਲੀਟਰ ਦਾ ਭਰੇ ਨੇ।
ਠੀਕ ਆ, ਤੋਰੋ ਫਿਰ ਇੱਕ ਵਾਰੀ।
ਹਾਂ
ਇਹ ਆ ਵੀ ਜਿਹਨੇ ਦੁੱਧ ਚੋਣਾ ਵਾ ਉਹਦੇ ਲਈ ਚੰਗੀ ਆ, ਸਰੀਰੋਂ ਭਾਰੀ ਆ ਮੱਝ ਜਿਹੜੀ,
ਵੱਡੀ ਭਾਈ ਮੱਝ ਆ।
ਭਾਰੇ ਪੱਲੇ ਦੀ ਆ ਮੱਝ।
ਬਾਕੀ ਥਣਾਂ ਦੀ ਭਾਈ ਆਪਣੀ ਫੁੱਲ ਗਰੰਟੀ, ਪਿੱਛੇ ਦੀ ਆਪਣੀ ਫੁੱਲ ਗਰੰਟੀ ਆ।
ਅੱਛਾ,
ਉਹ ਥਣ ਮੜੀ ਰਗੜ ਲੱਗੀ ਨਾ ਲਾਉਣ ਲੱਗਿਆ ਉਹ ਆ, ਬਾਕੀ ਆਪਣੀ ਫੁੱਲ ਗਰੰਟੀ ਸਾਰੀ ਥਣਾਂ ਦੀ ਆਪਣੀ ਗਰੰਟੀ ਫੁੱਲ।
ਹਾਂਜੀ। ਬਾਕੀ ਕਈ ਵਾਰੀ ਲਾਉਣ ਚੜਾਉਣ ਲੱਗਿਆ ਪਸ਼ੂ ਦਾ ਕਈ ਵਾਰੀ ਕਈ ਵਾਰੀ ਪੈਰ ਮੁੜ ਜਾਂਦਾ ਜਾਂ ਕਈ ਵਾਰੀ ਪੈਰ ਤੇ ਸੱਟ ਲੱਗ ਜਾਂਦੀ ਹੈ। ਬਾਕੀ ਪਿੱਠ ਪੁੜੇ ਤੋਂ ਚੰਗੀ ਆ ਤੇ ਥੱਲਿਓਂ ਭਰਨੀ ਚੰਗੀ ਆ।
ਭਾਜੀ ਦੁੱਧ ਦੇ ਤੇ ਡੱਕੇ ਲਾ ਦੂ ਮੇਰਾ ਵੀਰ ਜਿਹੜਾ ਲੈ ਗਿਆ ਤੇ।
ਇਹ ਆ ਵੀ ਜਿਹਨੇ ਦੁੱਧ ਚੋਣਾ ਵਾ ਉਹਦੇ ਲਈ ਆ।
ਹਾਂ ਮਾੜੀ ਜਿਹਾ ਥਾਂ ਤੇ ਦੱਸਣੀ ਮਾੜੀ ਰਗੜ ਲੱਗੀ ਲਾਉਣ ਲੱਗਿਆ, ਛਾਲ ਮਾਰਤੀ ਉਥੋਂ।
ਹਾਂਜੀ।
ਉਥੋਂ ਦੱਸਾਂ ਕੀ ਆਪਕੋ ਇੱਥੋਂ ਲਾਉਣ ਤੇ ਹਾਂ ਆਹ ਮਾੜਾ
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਭਾਈ ਮੁੱਲ ਦਾ ਆਪਾਂ ਕਰੀਏ ਪਝੱਤਰ ਹਜ਼ਾਰ, ਪਰ ਆਪਾਂ ਸੱਤਰ ਦੀ ਦੇਣੀ ਹੈ,
ਅੱਛਾ, ਹੋਰ ਕਿੰਨਾ ਹੋਰ ਕਰੀਏ ਮਾਨਤਾਨ ਥੋੜ੍ਹਾ?
ਪੂਰੇ ਪੈਂਹਠ ਦੀ ਭਾਈ ਦੇਵਾਂਗੇ।
ਅੱਛਾ, ਪੈਂਹਠ ਹਜ਼ਾਰ ਦੀ।
ਮੇਰੇ ਕੋਲੋਂ ਤਿੱਪ ਕੇ ਖੜਿਆ ਰੀਹ ਨਾ ਸੂਝਾ ਤੱਕ ਆਪਣੀ ਥਾਣਾ ਦੀ ਗਰੰਟੀ ਆ।
ਅੱਛਾ, ਠੀਕ ਹੈ ਜੀ।
ਹਾਂ
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਮੈਂ।
ਮੌਕੇ ਹੋ ਜੂ ਮਾਤਾ।
ਠੀਕ ਹੈ ਜੀ। ਤੇ ਆਹ ਗਾਂ ਤੋਕੜ ਗੱਭਣ ਗਈ ਆ?
ਇਹ ਗਾਂ ਤੇ ਹੀਰਾ ਹੀ ਆ ਗਿਆ ਜੀ।
ਠੀਕ ਆ।
ਇਹਦਾ ਵੀਰ ਜੀ ਸਾਰਾ ਆਪਣਾ ਐਡਰੈਸ ਵੀ ਦਵਾਂਗੇ, ਜਿੱਥੋਂ ਆਈ ਤੇ ਜਿੱਥੋਂ ਤੁਰੀ ਆ।
ਅੱਛਾ।
ਪੰਜੀ ਤੋਂ ਪਲੱਸ ਦੁੱਧ ਚਵਾਇਆ ਜੀ, ਸਾਢੇ ਸੱਤਾਂ ਮਹੀਨੇ ਦੀ ਗੱਭਣ ਤੇ ਦੁੱਧ ਹਜੇ ਵੀ ਛੇ ਕਿਲੋ ਜੀ।
ਅੱਛਾ। ਅੱਛਾ।
ਹਿਸਾਬ ਨਾਲ ਉਹਦੇ ਛੱਡਣ ਦੇ, ਪਰ ਛੱਡੀ ਨਹੀਂ ਜਾਣੀ ਦੁੱਧ ਕੋਈ ਦਸ ਹਜ਼ਾਰ ਗਿਆਰਾਂ ਕਿਲੋ ਸੀ, ਪਰ ਹੁਣ ਹੌਲੀ ਹੌਲੀ ਛੱਡਣ ਡੇ ਇਹਨੂੰ।
ਅੱਛਾ। ਤੇ ਆ ਥਾਣੇ ਦੇ ਦੇਖ ਸਕਦੇ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਪੰਜੀ ਤੋਂ ਪਲੱਸ ਭਾਈ ਜੋ ਆ ਤੇ ਮੰਨ ਲਓ ਡੇਢ ਮਹੀਨਾ ਸੂਚ ਰਹਿ ਗਿਆ ਸਾਰਾ।
ਤੋਰੋ ਫਿਰ ਇੱਕ ਵਾਰੀ ਨੂੰ।
ਆਹ ਵੇਖੋ ਸਿਰਫ ਸਾਰਾ ਡੇਢ ਮਹੀਨਾ ਸੂਚ ਰਹਿ ਗਿਆ ਜੀ।
ਦੇਖੋ
ਸਾਰਾ ਸਿਆਲ ਇਹਨੇ ਦੁੱਧ ਜਿਹੜਾ ਵਾ ਚੰਗਾ ਕੱਢਣ।
ਭਾਜੀ, ਸਿਆਲ ਵੀ ਗਾਂ ਗਰਮੀ ਹੁੰਦੀ ਹਜੇ ਵੀ ਇਹਨੇ ਦੁੱਧ ਦਸ ਪੰਦਰਾਂ ਦਿਨ ਦਵਾਉਂਦੇ, ਮਤਲਬ ਆਪਾਂ ਛੱਡੀ ਦੀ ਦਿਨੇ ਸੂਪੇ ਦੀ, ਰਾਤ ਨੂੰ ਛੱਡੀ ਦੀ ਹੈ।
ਚਲੋ ਦੁੱਧੋਂ ਤਾਂ ਛੱਡਣੀ ਪੈਣੀ ਆ।
ਦੁੱਧੋਂ ਸਾਡੇ ਕੋਲ ਛੱਡਦੇ ਵੀਰ ਭਰਾ, ਹਜੇ ਡੇਢ ਪੰਤਾਲੀ ਕਿਤੇ ਸੂਣ ਚ ਰਹਿ ਗਏ ਜੀ।
ਹਾਂਜੀ। ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਆ, ਉਸ ਤਰ੍ਹਾਂ ਰੰਗ ਰੂਪ ਦੀ ਚੰਗੀ।
ਭਾਜੀ ਜਿਹੜਾ ਵੱਛੀ ਕਿਤੇ ਲੈ ਗਿਆ ਨਾ, ਛਿਆਨਵੇਂ ਹਜ਼ਾਰ ਦੀ ਲੈਂਦੀ ਨਾ ਵੈੜ ਇਹ ਸੂਏ, ਦੁੱਧ ਪੰਜੀ ਤੋਂ ਪਲੱਸ ਚੋਕ ਲਿਆ ਜੀ ਉਹ ਤੀਹ ਤੀਹ ਕਿਲੋ ਦੁੱਧ ਚੋਇਆ ਉਹਨਾਂ ਨੇ।
ਹਾਂਜੀ। ਅੱਛਾ। ਠੀਕ ਹੈ ਜੀ।
ਇੱਧਰ ਦੇਖੋ, ਆਹ ਤੀਹ ਤੀਹ ਕਿਲੋ ਦੁੱਧ ਚੋਇਆ ਇਹਦੇ ਕੋ।
ਬਾਕੀ ਉਸ ਤਰ੍ਹਾਂ ਕੱਦ ਵਜਨ ਵਾਲੀ ਆ, ਕੱਦ ਕਾਠ ਵਾਲੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਮੈਂ ਕਰਦਾ ਪਚਵੰਜਾ ਹਜ਼ਾਰ ਰੁਪਈਆ।
ਅੱਛਾ।
ਭਾਜੀ ਦੱਸਾਂ ਕਿਉਂ, ਹੁਣ ਆਪਾਂ ਦੇ ਦੇਣੀ ਭਾਅ ਨਹੀਂ, ਹੁਣ ਦੁੱਧ ਮੇਰੇ ਕੋਲ ਲੀਟਰ ਦਾ ਛੇ ਕਿਲੋ ਮਿਣ ਕੇ ਖੜੇ, ਚਵਾਈ ਇੱਕ ਨੰਬਰ ਦੀ ਲੱਗੀ, ਪੋਲੀ ਨੂੰ ਵਰਗੀ ਆ, ਕੋਈ ਭੂਰ ਛੱਟਾ ਥਾਂ ਦੀ ਘਾਟ ਵਾਲੇ ਤੀਹ ਤੋਂ ਪੰਜੀ ਤੋਂ ਪਲੱਸ ਗਈ ਏ।
ਹਾਂਜੀ। ਅੱਛਾ। ਕਿੰਨੇ ਦੀ ਜੈਸ ਨੂੰ ਕਰਨੀ ਹੈ?
ਹਾਂ ਨਾ ਭਾਜੀ, ਪੂਰੇ ਛਿਆਲੀ ਹਜ਼ਾਰ ਦੇਣੀ ਏ।
ਹਾਂਜੀ। ਅੱਛਾ, ਛਿਆਲੀ ਹਜ਼ਾਰ ਦੀ।
ਹਾਂ, ਪਰ ਹੁਣ ਹਾਲ ਦੀ ਘੜੀ ਹੁਣ ਜਿੱਦਾਂ ਤਿਆਰ ਹੋਈ ਉਦੋਂ ਤੇ ਫਿਰ ਨੱਬੇ ਪਚਾਨਵੇਂ ਹਜ਼ਾਰ ਦੀ ਵੱਛੀ ਵਿਕਣੀ, ਹੁਣ ਦੀ ਗੱਲ ਆਪਾਂ ਕਰਦੇ ਹਾਂ।
ਚਲੋ ਬਾਕੀ ਮੌਕੇ ਤੇ। ਅੱਛਾ। ਠੀਕ ਹੈ ਜੀ।
ਹਾਂ, ਹੁਣ ਇੱਕ ਜਰਸੀ ਜੇ, ਇਹਨੂੰ ਭਾਈ ਪੰਤਾਲੀ ਦਾ ਟੀਕਾ ਭਰਾਈ ਹੋ ਗਏ ਮੇਰੇ ਕੋਲ, ਆਪਣੇ ਘਰੇ ਮੈਂ ਭਰਾਇਆ ਵਾ।
ਠੀਕ ਹੈ। ਤੇ ਇੱਕ ਆਹ ਜਰਸੀ ਆ ਗਈ ਜੀ। ਅੱਛਾ, ਘਰੇ ਰੱਖੀ ਸੀ ਇਹ?
ਹਾਂ, ਘਰੇ ਰੱਖੀ।
ਅੱਛਾ।
ਇਹ ਕੋਲ ਦੁੱਧ ਹੋਊਗਾ ਅੱਠ ਕਿਲੋ ਦੁੱਧ ਹੀ, ਹੁਣ ਦੁੱਧ ਆਪਾਂ ਛੇ ਕਿਲੋ ਦੀ ਦਵਾਂਗੇ। ਮੈਂ ਵੰਡ ਵੁੰਡ ਦਾ ਬੰਦ ਕੀਤਾ ਸੀ, ਹੁਣ ਦੁੱਧ ਛੇ ਕਿਲੋ ਕੰਡੇ ਵਾਲਾ ਜੀ।
ਅੱਛਾ। ਠੀਕ ਹੈ ਜੀ।
ਦੋ ਡੰਗ ਚੋਵੇ ਕੋਈ, ਤਿੰਨ ਡੰਗ ਚੋਵੇ ਮੇਰੇ ਕੋਲ। ਇਹ ਇਹ ਹਰ ਵੀਡੀਓ ਚ ਵੱਜੀ ਹੁੰਦੀ, ਕੋਈ ਵੇਖ ਲੈ ਵੀਰ ਭਰਾ ਮੇਰਾ।
ਠੀਕ ਹੈ।
ਹਾਂ, ਬਾਕੀ ਸੀਲ ਬੜੀ ਹੈ, ਦੁੱਧ ਭਾਜੀ ਦਾ ਸਮਝੋ ਮੱਝ ਆਈ ਏ, ਮੱਝਾਂ ਵਰਗਾ ਦੁੱਧ ਕੁੜੀ ਵੀ ਆ ਲੋ, ਜਿੱਧਰ ਨਹੀਂ ਮਰਜ਼ੀ ਬੈਠੇ ਰਹੋ, ਇਹਨੂੰ ਕਿ ਲੱਤ ਥੋੜਾ ਮਾਰਨੀ ਨੇ ਨਾ ਲਓ।
ਠੀਕ ਹੈ। ਆ ਦੇਖ ਸਕਦੇ। ਠੀਕ ਹੈ। ਤੇ ਬਾਕੀ ਹੈਗੀ ਜਰਸੀ ਆ, ਦੁੱਧ ਜਿਹੜਾ ਸੰਘਣਾ ਮੱਝਾਂ ਵਰਗਾ।
ਪਿਓਰ ਚ ਭਾਜੀ ਦੁੱਧ ਬਹੁਤਾ ਹੀ ਸੰਘਣਾ, ਇੱਕ ਤਾਂ ਆਮ ਸੰਘਣਾ, ਬਹੁਤਾ ਜ਼ਿਆਦਾ ਸੰਘਣਾ ਕੁੜੀ ਵੀ ਆ।
ਹਾਂਜੀ। ਤੇ ਮੁੱਲ ਫਿਰ?
ਇਹ ਸਾਢੇ ਤੇਰਾਂ ਦੇ ਦਈਏ ਜੀ। ਇਹ ਵੀ ਚੈੱਕ ਕਰਦਾ ਪੰਤਾਲੀ ਦਿਨ ਦੀ, ਮੇਰੇ ਕੋਲ ਚੈੱਕ ਆਪਣੇ ਡਾਕਟਰ ਲਿਆ ਕੇ ਰੱਖਦਾ ਇਹਨੂੰ।
ਅੱਛਾ, ਤੇਰਾਂ ਦੀ ਦੇ ਦਈਏ ਪੂਰੀ ਕੇ?
ਹਾਂ, ਪੂਰੇ ਬਾਰਾਂ ਹਜ਼ਾਰ ਦੀ ਭਾਈ ਦਵਾਂਗੇ। ਹਾਂ ਨਹੀਂ, ਹਾਂ ਹਾਂਜੀ ਭਾਜੀ, ਆਪਣੀ ਚੈੱਕ ਆਪਣਾ ਕਰ ਗਿਆ ਉਹਨਾਂ, ਮਾੜੀ ਜਿਹੀ ਥਾਂ ਨੂੰ ਰਗੜ ਲੱਗੀ, ਆਪਾਂ ਦੱਸਤਾ ਮਾੜੀ ਲੱਗੀ ਜੇ, ਬਾਕੀ ਥਾਣਾ ਦੀ ਆਪਣੀ ਗਰੰਟੀ ਫੁੱਲ।
ਅੱਛਾ, ਬਾਰਾਂ ਹਜ਼ਾਰ ਦੀ। ਠੀਕ ਹੈ ਜੀ। ਤੇ ਬਾਕੀ ਚਲੋ ਇਹ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ। ਹਾਂਜੀ। ਠੀਕ ਹੈ ਜੀ। ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਾਸ ਕਰਕੇ ਖੜੋ ਜੀ ਪਸ਼ੂ।